Fins aquí el programa d'avui. Thank you ਅੱਜ ਜਿਹੜਾ ਤੁਸੀਂ ਐਲ.ਐਮ. ਸਾਹਿਬ ਦੇ ਦਫ਼ਤਰ ਤੱਕ ਲਾ ਲਗਾਇਆ ਉਸ ਨੇ ਨਿਯਾਰਾ ਕੀਤਾ ਕਿਸ ਮਕਸਦ ਲੈ ਕੇ ਆਇਆ ਇਹ ਅੱਜ ਦੀ ਸੰਯੁਕਤ ਕਿਸਾਨ ਮੋਰਚੇ ਦੀ ਕਾਰਤੇ ਔਰ ਭਰਾਤਰੀ ਜਥੇਬੰਦੀਆਂ ਤੇ ਪਾਰਟੀਆਂ ਨੇ ਰਲ ਕੇ ਜਿਹੜਾ ਮੋਦੀ ਸਰਕਾਰ ਵੱਲੋਂ ਪਿਛਲੇ ਸੈਸ਼ਨ ਦੇ ਵਿੱਚ ਇੱਕ ਪਾਸਟ ਕਰਕੇ ਜਿਹੜੇ ਤਿੰਨ ਕਾਨੂੰਨ ਜਿਹੜੇ ਪੁਲਿਸ ਨੂੰ ਸਿੱਧੇ ਦੇਤੇ ਉਹ ਅੱਜ ਦੇ ਦਿਨ ਲਾਗੂ ਕੀਤੇ ਜਾ ਰਹੇ ਨੇ ਔਰ ਪਾਰਟੀਆਂ ਨੇ ਕਿਸਾਨ ਜਥੇਬੰਦੀਆਂ ਨੇ 1 ਤਰੀਕ ਤੋਂ ਲੈ ਕੇ 7 ਤਰੀਕ ਤੱਕ ਪੂਰਾ ਜਿਹੜਾ ਹਫਤਾ ਹੈ ਉਹ ਮੋਦੀ ਸਰਕਾਰ ਦੇ ਖਿਲਾਫ ਆਵਾਜ਼ ਵਿਠਾਉਣ ਵਾਸਤੇ ਜਿਹੜੇ ਕਾਨੂੰਨ ਬਣਾ ਰਹੇ ਉਹਨਾਂ ਦੀ ਕਾਪੀਆਂ ਸਾੜਨ ਵਾਸਤੇ ਔਰ ਮੋਦੀ ਸਰਕਾਰ ਦਾ ਪੁੱਤਰਾ ਫੂਕਣ ਵਾਸਤੇ ਅਸੀਂ ਐਲਾਨ ਕੀਤਾ ਉਹਦੀ ਮੰਨ ਲਓ ਲੜੀ ਵਜੋ ਅੱਜ ਪਹਿਲੇ ਦਿਨ ਸਾਡਾ ਜਲਾਲਾਬਾਦ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਕਿ ਜਿਹੜੇ ਕਾਨੂੰਨ ਨੇ ਜਿਹੜੇ ਪਾਵਰਾਂ ਥਾਣੇ ਦੇ ਐਸਐਚਓ ਨੂੰ ਤੇ ਐਸਡੀਐਮ ਨੂੰ ਦੇਤੀਆਂ ਨੇ ਉਹ ਚਾਏ ਤੇ ਜਿਹੜਾ ਬੰਦਾ ਫੜੇ ਉਹਨੂੰ ਆਤਵਾਦੀ ਬਣਾ ਸਕਦਾ ਹੈ ਉਹਨੂੰ ਚੋਰ ਦੱਸ ਸਕਦਾ ਹੈ ਮਨਨ ਸਾਰੇ ਦੇ ਸਾਰੇ ਅਧਿਕਾਰ ਖੇਤਰ ਖਾੜੇਦਾਰ ਨੂੰ ਰਾਸ਼ ਦੀ ਨੂੰ ਦੇ ਦੇਣੇ ਫਿਰ ਆ ਦਾ ਕਿਸ ਕੰਮ ਵਾਸਤੇ ਨੇ ਫਿਰ ਕੋਈ ਅਪੀਲ ਦੇ ਅਦਲੀ ਨਹੀਂ ਇਹ ਸਾਰਾ ਇੱਕ ਪਾਸੇ ਜਿਹੜਾ ਬੋਧੀ ਸਰਕਾਰ ਵੱਲੋਂ ਕੀਤਾ ਗਿਆ ਵੀ ਜਿਹੜੀਆਂ ਜੱਥੇ ਬੰਦੀਆਂ ਲੜ ਰਹੀਆਂ ਨੇ ਜਿਹੜੀਆਂ ਕਿਸਾਨ ਤੇਰਾ ਜਾ ਲੋਕ ਜਿਹੜੇ ਚਿੱਤ ਨੂੰ ਲੜ ਰਹੇ ਨੇ ਸਰਕਾਰ ਦੇ ਖਿਲਾਫ ਉਹਨਾਂ ਦੀ ਆਵਾਜ਼ ਨੂੰ ਦਬੋਣ ਵਾਸਤੇ ਸਾਰੇ ਕਾਨੂੰਨ ਲਿਆਦੇ ਜਾ ਰਹੇ ਨੇ ਜਿਵੇਂ ਪਿਛਲੇ ਵਾਰੀ ਜਿੱਨੇ ਪੱਤਰਕਾਰ ਨੇ ਜਿਹੜੇ ਲਿਖਦੇ ਨੇ ਲੋਕਾਂ ਦੇ ਹੱਕ ਵਿੱਚ ਜਿੱਨੇ ਲਖਾਰੀ ਨੇ ਉਹਨਾਂ ਦੇ ਸੀਏ ਐਮਐਸ ਲਾ ਕੇ ਉਹਨਾਂ ਨੂੰ ਜਿਲ੍ਹੇ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ ਇਹ ਨਵਾਂ ਉਹਦੀ ਚਾਲ ਜਿਹੜਾ ਕਾਨੂੰਨ ਪਹਿਲਾਂ ਜਿਵੇਂ ਖੇਤੀ ਕਰੂਰ ਕਾਲੇ ਲੈ ਕੇ ਆਇਆ ਸੀ ਉਸੇ ਤਰ੍ਹਾਂ ਇਹ ਕਾਨੂੰਨ ਲਿਆ ਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ ਇਹ ਕਦੇ ਵੀ ਬਰਦਾਸ਼ਤ ਕਿਸਾਂ ਜੇ ਦੇ ਬੰਦੀਆ ਔਰ ਪਾਰਟੀਆਂ ਜਿਹੜੀਆਂ ਨੇ ਜਿਹੜੇ ਲੋਕਾਂ ਵਿੱਚ ਰਹਿੰਦੀਆਂ ਨੇ ਉਹ ਨਹੀਂ ਕਰਨਗੀਆਂ। ਕੀ ਨਾਮ ਇਹ ਕਿਹੜੀ ਜੇਸ ਬੰਦੀ ਤੁਸੀਂ? ਭਾਰਤੀ ਕਿਸਾਨੀ ਯੂਨੀਅਨ ਇਕਤਾ ਗਰਾ ਦੇ ਜ਼ਿਲ੍ਹਾ ਸਕੱਤਨ ਸਕੱਤਰ ਜਕਸੀਰ ਸਿੰਘ ਕੋਲ ਆਈ। ਅੱਜ ਅਸੀਂ ਭਾਰਤੀ ਕਿਸਾਨੀ ਯੂਨੀਅਨ ਇਕਤਾ ਗਰਾ ਵੱਲੋਂ ਸੰਯੁਕਤ ਮੋਰਚੇ ਵੱਲੋਂ ਜੋ ਸਾਡੇ ਬੁੱਧੀਜੀਵ ਨੇ ਜਿਹੜੇ ਲੋਕਾਂ ਦੇ ਜਮਹੂਰੀਅਤ ਹੱਕ ਲਈ ਲਿਖਣ ਦੇ ਤੌਰ ਤੇ ਰਾਈਟਰ ਦੇ ਤੌਰ ਤੇ ਸਾਡੀ ਇੱਕ ਔਰਤ ਅਰੁਣਨ ਰਾਤੇ ਰਾਏ ਜਿਹੜੀ ਜਿਹਦੇ ਉੱਤੇ ਯੂਪੀਏ ਇਹ ਲਾ ਕੇ ਕੇਸ ਆ। ਉਹਨਦੇ ਤੇ ਇੱਕ ਧਾਰਾ ਲਾ ਕੇ ਉਹਨੂੰ ਜੇਲ੍ਹ ਵਿੱਚ ਟਕਣ ਦੀ ਤਿਆਰੀ ਕੀਤੀ ਬੈਠੇ ਨੇ ਸੋ ਸਾਡੇ ਅਸੀਂ ਉਸ ਚੀਜ਼ ਦੇ ਜਮਹੂਰੀਅਤ ਹੱਕ ਖੋਣ ਵਾਲੇ ਲੋਕਾਂ ਦੇ ਹੱਕ ਦੇ ਵਿੱਚ ਲੜਾਈ ਲੜਾਂਗੇ ਕਿਉਂਕਿ ਜਿਹੜੇ ਜਮਹੂਰੀਅਤ ਹੱਕ ਨੇ ਕਿਸਾਨ ਦੇ ਮਜ਼ਦੂਰ ਦੇ ਦੁਕਾਨਦਾਰ ਦੇ ਕੋਈ ਵੀ ਸਰਕਾਰ ਖਾਉਂਦੀ ਏ ਤੇ ਅਸੀਂ ਉਹਨਦੇ ਵਾਸਤੇ ਲੜਨ ਲਈ ਤਿਆਰ ਹੁੰਨੇ ਆ ਸੋ ਜੇ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਜਿਹੜੇ ਇੱਕਾ ਵੱਡਾ ਇਹਨਾਂ ਨੇ ਕਸੂਰਕਾ ਕਾਨੂੰਨ ਤਾਂ ਥਾਪਿਆ ਹੈ ਕਿ ਜਿਹੜੇ ਕੋਈ ਵੀ ਬੋਲੇ ਉਹਨਦੇ ਉੱਤੇ ਕੋਈ ਵੀ ਯੂਪੀਆ ਵਰਗਾ ਕੇਸ ਲਾ ਕੇ ਉਹਨਾਂ ਦੇ ਨਾਲ ਦੇ ਵਿੱਚ ਟੱਕਦੇ ਹੋ ਇਹ ਬਿਲਕੁਲ ਗੈਰ ਕਾਨੂੰਨੀ ਔਰ ਗੈਰ ਢੰਗ ਨਾਲ ਸਾਰਾ ਕਾਨੂੰਨ ਬਣਾਇਆ ਗਿਆ ਸੀ ਇਸ ਗੱਲ ਦੀ ਵਿਰੋਧਤਾ ਕਰਦੇ ਆਂ ਔਰ ਜਿਹੜਾ ਵੀ ਕੋਈ ਕਿਸੇ ਤਰ੍ਹਾਂ ਦੀ ਸੱਚ ਦੀ ਆਵਾਜ਼ بلند ਕਰਦਾ ਉਹਨੂੰ ਰੋਕਣ ਵਾਸਤੇ ਕਾਲੇ ਕਾਨੂੰਨ ਬਣਾਉਂਦੇ ਨੇ ਅਸੀਂ ਉਹ ਕਾਲੇ ਕਾਨੂੰਨਾਂ ਨਾਲ ਅੱਗੇ ਵੀ ਲੜਿਆ ਹੁਣ ਵੀ ਲੜਾਂਗੇ ਸੋ ਅਸੀਂ ਚਾਹੁੰਦੇ ਆਂ ਕਿ ਜਿਹੜੀ ਸਾਡੀ ਭੈਣ ਦੇ ਉੱਤੇ ਅਤਿਆਚਾਰ ਕਰਨ ਦੀ ਤਿਆਰੀ ਕੀਤੀ ਕਿਉਂਕਿ ਉਹਨੇ ਬਹੁਤ ਵੱਡੀ ਇੱਕ ਲਿਖਤ ਲਿਖਤੀ ਉਹਨੇ ਕਿਸਾਨਾਂ ਦੇ ਮਜ਼ਦੂਰਾਂ ਦੀ ਤੇ ਮਜ਼ਦੂਰਾਂ ਦੀ ਗੱਲ ਕੀਤੀ ਹੈ ਨੇ ਬਹੁਤ ਵੱਡੀਆਂ ਲੀਡਰ ਦੇ ਤੌਰ ਤੇ ਕਿਤਾਬਾਂ ਲਿਖੀਆਂ ਨੇ ਤੇ ਉਹਦੇ ਉੱਤੇ ਅੱਜ ਕੇਸ ਬਣਾ ਕੇ ਬڑے ਜ਼ਿਲ੍ਹਿਆਂ ਦੇ ਵਿੱਚ ਟਕੇ ਨੇ ਜਿਨ੍ਹਾਂ ਦੇ ਵਿੱਚੋਂ ਆਪਣੇ ਆਪ ਦੇ ਸਰੀਰ ਵੀ ਸੰਭਾਲਣ ਯੋਗ ਨਹੀਂ ਗਏ ਉਹਨਾਂ ਨੇ ਜਿਨ੍ਹਾਂ ਦੇ ਵਿੱਚ ਟਕਿਆ ਹੈ ਸਰਕਾਰ ਇਹੋ ਜਿਹੀ ਜਿਹੜੀਆਂ ਕਾਰਵਾਈਆਂ ਕਰਦੀਆਂ ਦੀ ਲੋਕ ਵਿਰੋਧ ਕਰਨ ਲੱਗੇ ਲੋਕਾਂ ਦਾ ਵਿਰੋਧ ਇਸ ਗੱਲ ਦਾ ਜੇ ਕਰੀ ਕਾਲੇ ਕਾਨੂੰਨ ਜਾਂ ਇਹੋ ਜਿਹੀ ਕਾਨੂੰਨ ਜਿਹੜੇ ਆਪਦੇ ਵਾਪਸ ਨਹੀਂ ਲੈਂਦੇ ਤੇ ਅਸੀਂ ਲੜਾਈ ਲੜਾਂ ਮੇਰਾ ਨਾਮ ਗੁਰਵਿੰਦਰ ਸਿੰਘ ਜਿਲ੍ਹਾ ਸੀਨੀਅਰ ਮੀਤ ਪ੍ਰਧਾਨ ਭਾਰਤੀ ਕਿਸਾਨ ਜੀ ਨੇ ਇੱਕ ਟੱਡਕਾ ਹ ਜੇ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਨਵੇਂ ਤੋਂ ਨਵੇਂ ਕਾਨੂੰਨ ਲੈ ਕੇ ਆ ਰਹੀ ਹੈ ਮੋਦੀ ਸਰਕਾਰ ਜਿਵੇਂ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਸੀ ਉਸੇ ਤਰ੍ਹਾਂ ਆਰਡੀਨੈਂਸ ਦੇ ਤਹਿਤ ਪਿੱਛੇ ਜਿਹੜੇ ਦਸੰਬਰ ਦੇ ਵਿੱਚ ਪਿਛਲੀ ਫਲਾਨ ਦੇ ਵਿੱਚ ਮੋਦੀ ਸਾਹਿਬ ਨੇ ਕਾਨੂੰਨ ਪਾਸ ਕੀਤੇ ਸੀਗੇ ਉਹ ਕਾਨੂੰਨਾਂ ਨੂੰ ਅੱਜ ਲਾਗੂ ਕੀਤਾ ਜਾ ਰਿਹਾ ਜਿਹੜੀਆਂ ਕਿ ਸਾਰੀਆਂ ਪਾਵਰਾਂ ਐਸਐਚ ਨੂੰ ਐਸਡੀਐਮ ਨੂੰ ਦਿੱਤੀਆਂ ਜਾ ਰਹੀਆਂ ਤੇ ਅਸੀਂ ਤਾਂ ਅੱਗੇ ਪਹਿਲਾਂ ਤੋਂ ਮੰਗ ਕਰਦੇ ਰਹੇ ਕਿ ਜੇ ਕੋਰਟ ਕਾਸਟ ਵਾਸਤੇ ਨੇ ਜੇ ਐਸਡੀਐਮ ਨੂੰ ਐਸਐਚ ਨੂੰ ਸਾਰੀਆਂ ਪਾਵਰਾਂ ਦੇ ਦਿੱਤੀਆਂ ਜਾਣਗੀਆਂ ਤੇ ਜਿਹੜੇ ਸਿਆਸੀ ਇਹ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਮਕਸਦ ਹੈ ਕਿ ਜਿਹੜੇ ਸੰਘਰਸ਼ ਕਰਦੇ ਲੋਕ ਨੇ ਜਾਂ ਹੱਕ ਮੰਗਦੇ ਲੋਕ ਨੇ ਉਹਨਾਂ ਦੇ ਸੰਘਰਸ਼ ਨੂੰ ਕੁਚਲਣਾ ਦਬਲਣਾ ਦਬਣਾ ਕੁਚਲਣਾ ਤੇ ਨਾਲੇ ਉਹਨਾਂ ਦੇ ਹੱਕ ਮੰਗਦੇ ਲੋਕਾਂ ਨੂੰ ਹੱਕ ਨਾ ਮੰਗਣ ਦੇਣ ਵਾਸਤੇ ਇਹ ਜਿਹੜੇ ਕਾਨੂੰਨ ਲੈ ਕੇ ਆਉਂਦੇ ਆ ਰਹੇ ਇਹਦਾ ਸਾਰਿਆਂ ਹੀ ਚਾਹੇ ਸੰਘਰਸ਼ੀ ਲੋਕ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਸਾਰੇ ਅਭਰੂੜ ਕਰਦੀਆਂ ਇਸ ਵਾਸਤੇ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪਿਆ ਜਿਵੇਂ ਅਸੀਂ ਅੱਗੇ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਜਾਂ ਆਮ ਜਥੇਬੰਦੀਆਂ ਲੜੀਆਂ ਸੀ ਅਸੀਂ ਇਸ ਵਾਸਤੇ ਸੰਘਰਸ਼ ਕਰਾਂਗੇ ਜਿੱਥੋਂ ਤੱਕ ਵੀ ਜਨਪਿਆ ਸੰਘਰਸ਼ ਕਰਕੇ ਇਹ ਕਾਨੂੰਨ ਵਾਪਸ ਕਰਾ ਕੇ ਰਾਵਾਂਗੇ